ਇੱਕ ਵਾਰ ਦੀ ਗੱਲ ਹੈ, ਬਾਬਾ ਦੀਪ ਸਿੰਘ ਸਾਹਿਬ ਜੀ ਇੱਕ ਸਰਬ ਲੋਹ ਦੇ ਬਾਟੇ ਨੂੰ ਬਾਰ-ਬਾਰ ਸੋਧੀ ਜਾ ਰਹੇ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਲਾਗੇ ਖਲੋ ਕੇ ਦੇਖਦੇ ਤੇ ਕਹਿੰਦੇ, ਬਾਬਾ ਜੀ, ਇਹ ਬਾਟਾ ਵਾਰ-ਵਾਰ ਤੁਸੀਂ ਕਾਹਤੋਂ ਸਾਫ਼ ਕਰੀ ਜਾ ਰਹੇ ਹੋ? ਇਹ ਤੇ ਪਹਿਲੀ ਵਾਰੀ 'ਚ ਹੀ ਸੋਧਿਆ ਗਿਆ ਸੀ। ਅੱਗੋਂ ਜੋ ਬਾਬਾ ਦੀਪ ਸਿੰਘ ਜੀ ਨੇ ਜਵਾਬ ਦਿੱਤਾ, ਇਹ ਜਵਾਬ ਸਾਰਿਆਂ ਨੂੰ ਸੁਣਨਾ ਚਾਹੀਦਾ ਹੈ ਮੇਰੇ ਵੀਰ ਭੈਣਾਂ ਨੂੰ। ਬਾਬਾ ਦੀਪ ਸਿੰਘ ਜੀ ਕਹਿੰਦੇ, ਮਹਾਰਾਜ, ਇਹਦੇ ਵਿੱਚ ਮੈਨੂੰ ਆਪਣੀ ਸ਼ਕਲ ਦਿਖਦੀ ਹੈ, ਇਹਦਾ ਮਤਲਬ ਮੇਰੇ ਦੇ ਵਿੱਚ ਹੰਕਾਰ ਹੈ, ਮੇਰੇ 'ਚ ਹਉਮੈ ਹੈ। ਜਦੋਂ ਮੈਨੂੰ ਇਸ ਬਾਟੇ 'ਚ ਤੁਹਾਡੀ ਸ਼ਕਲ ਦਿਸੂਗੀ, ਉਦੋਂ ਇਹ ਬਾਟਾ ਤੇ ਮੇਰੀ ਹਉਮੈ ਵੀ ਸਾਫ਼ ਹੋਊਗੀ। ਇਹ ਸੁਣ ਕੇ ਗੁਰੂ ਸਾਹਿਬ ਨੇ ਬਾਬਾ ਦੀਪ ਸਿੰਘ ਜੀ ਨੂੰ ਆਪਣੇ ਗਲ ਦੇ ਨਾਲ ਲਾਇਆ ਤੇ ਕਹਿੰਦੇ, ਮੰਗ ਲਾ ਦੀਪਿਆ ਜੋ ਵਰ ਮੰਗਣਾ। ਪਹਿਲੋਂ ਦੋ ਤਿੰਨ ਵਾਰ ਬਾਬਾ ਦੀਪ ਸਿੰਘ ਜੀ ਨੇ ਮਨ੍ਹਾ ਕੀਤਾ, ਬਾਬਾ ਜੀ ਤਾਂ ਵੀ ਕਹਿੰਦੇ ਕਿ ਮੰਗੋ ਪੁੱਤ। ਤੇ ਫਿਰ ਬਾਬਾ ਦੀਪ ਸਿੰਘ ਜੀ ਨੇ ਵਰ ਮੰਗਿਆ। ਕਹਿੰਦੇ, ਪਾਤਸ਼ਾਹ ਜੀ, ਜੇ ਤੁਸੀਂ ਮੈਨੂੰ ਵਰ ਦੇਣਾ ਹੀ ਹੈ ਤੇ ਇਹ ਵਰ ਦਿਓ, ਮੈਂ ਆਮ ਬੁੱਢਿਆਂ ਵਾਂਗ ਮੰਜੇ ਤੇ ਪੈ ਕੇ ਨਹੀਂ ਮਰਨਾ ਚਾਹੁੰਦਾ, ਮੈਂ ਜੰਗ 'ਚ ਸ਼ਹੀਦ ਹੋ ਕੇ ਮਰਨਾ ਚਾਹੁੰਦਾ ਹਾਂ। ਜੋ ਉਹਦਾ ਵਰ ਮਹਾਰਾਜ ਨੇ ਦਿੱਤਾ, ਉਹ ਸੱਤ ਵੀ ਹੋਇਆ। ਬਾਬਾ ਦੀਪ ਸਿੰਘ ਜੀ ਮੈਦਾਨੇ ਜੰਗ ਵਿੱਚ ਲੜ ਕੇ ਸ਼ਹੀਦ ਹੋਏ।